ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਰਿਕੁਐਸਟ ਆ ਵੀ ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਤੁਸੀਂ ਆਪਣਾ ਕਿਸੇ ਵੀ ਤਰ੍ਹਾਂ ਦਾ ਸੂਟ ਡਿਜ਼ਾਈਨਿੰਗ ਦੇ ਅਕੋਰਡਿੰਗ, ਫੈਬਰਿਕ ਦੇ ਅਕੋਰਡਿੰਗ ਤੁਸੀਂ ਆਪਣਾ ਬੁਟੀਕ ਸਟਾਈਲ ਸੂਟ ਤਿਆਰ ਕਰਵਾਉਣਾਗਾ ਤਾਂ ਹਰ ਇੱਕ ਤਰ੍ਹਾਂ ਦਾ ਆਪਣੇ ਕੋਲ ਫੈਬਰਿਕ ਆ, ਵਰਕ ਆ, ਸਟਿਚਿੰਗ ਜਿੱਦਾਂ ਦੀ ਵੀ ਤੁਸੀਂ ਚਾਹੋ ਉਦਾਂ ਦੀ ਸਟਿਚਿੰਗ ਕਰਵਾ ਕੇ ਲੈ ਸਕਦੇ ਹੋਗੇ। ਜਿਵੇਂ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋਗੇ। ਤੇ ਸਾਨੂੰ YouTube ਤੋਂ ਇਲਾਵਾ ਇੰਸਟਾ ਤੇ ਫੋਲੋ ਕਰੋ, Sandhu Boutique Kotduna ਨਾਮ ਸਾਡੀ ਇੰਸਟਾ ਆਈਡੀ ਆ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ ਤੇ ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਰੈਡੀ ਕਰਵਾ ਕੇ ਲੈ ਸਕਦੇ ਹੋ ਤੇ ਉੱਥੋਂ ਦੇਖ ਕੇ ਵੀ ਆਪਣਾ ਹਨਾ ਜਿੱਦਾਂ ਤੁਸੀਂ ਚਾਹੋ ਉਦਾਂ ਦਾ ਡਿਜ਼ਾਈਨ ਜਿਹੜਾ ਸਿਲੈਕਟ ਕਰਕੇ ਕਰਵਾ ਸਕਦੇ ਹੋ ਤਿਆਰ। ਤੇ ਅਗਰ ਤੁਹਾਡੇ ਕੋਲ ਕੋਈ ਆਪਣੀ ਡਿਜ਼ਾਈਨਿੰਗ ਆ, ਤੁਸੀਂ ਉਹ ਤਿਆਰ ਕਰਵਾਉਣੀ ਹੈਗੀ ਤਾਂ ਭਾਵੇਂ ਕਿੰਨਾ ਮਰਜ਼ੀ ਹੈਵੀ ਤੋਂ ਹੈਵੀ ਡਿਜ਼ਾਈਨ ਹੈ ਆਪਣਾ ਹੈਂਡ ਵਰਕ ਦੇ ਵਿੱਚ ਹਨਾ, ਜਿੱਦਾਂ ਦੀ ਵੀ ਤੁਸੀਂ ਫੈਬਰਿਕ ਚਾਹੋ ਤੇ ਜਿੱਦਾਂ ਦਾ ਵੀ ਤੁਸੀਂ ਆਪਣਾ ਕੋਈ ਵਰਕ ਵਗੈਰਾ ਚਾਹੋ ਹਨਾ, ਭਾਵੇਂ ਨਾਰਮਲ ਵੀਅਰ ਦੇ ਲਈ ਤੁਸੀਂ ਤਿਆਰ ਕਰਵਾਉਣਾਗਾ, ਭਾਵੇਂ ਹੁਣ ਆਪਣਾ ਸਮਰ ਵੀਅਰ ਦੇ ਲਈ ਸੂਟ ਤਿਆਰ ਕਰਵਾਉਣੇ ਨੇ, ਭਾਵੇਂ ਆਪਣਾ ਪਾਰਟੀ ਵੀਅਰ ਫੈਬਰਿਕ ਦੇ ਉੱਪਰ ਤਿਆਰ ਕਰਵਾਉਣੇ ਨੇ, ਜਿੱਦਾਂ ਦਾ ਵੀ ਤੁਸੀਂ ਚਾਹੋ ਆਪਣਾ ਬੁਟੀਕ ਸਟਾਈਲ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਾਰੇ ਬਹੁਤ ਸੋਹਣੇ ਆਪਾਂ ਵਰਕ ਵਾਲੇ ਸੂਟ ਲੈ ਕੇ ਆਏ ਆਂਗੇ ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਪਸੰਦ ਆਉਣਗੇ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਹਾਂਜੀ, ਜਿਹੜਾ ਇਹ ਵਾਲਾ ਸੂਟ ਆ ਆਪਣਾ, ਇਹ ਆਪਾਂ ਨੇ ਤਿਆਰ ਕਰਵਾਇਆ ਟਾਈ ਡਾਈ ਵਾਲਾ ਸੂਟ। ਟਾਈ ਡਾਈ ਵਾਲਾ ਸੂਟ ਆ ਇਹ ਸੂਟ ਸਾਡੇ ਤੁਸੀਂ ਪਹਿਲਾਂ ਵੀ ਡਿਜ਼ਾਈਨ ਕਾਫੀ ਦੇਖ ਚੁੱਕੇ ਹੋਗੇ ਤੇ ਇਹ ਆਪਾਂ ਨੇ ਜਾਰਜੱਟ ਫੈਬਰਿਕ ਤੇ ਤਿਆਰ ਕਰਵਾਇਆ ਹੈਗਾ। ਜਾਰਜੱਟ ਦੀ ਫੈਬਰਿਕ ਦੇਖੋ ਐਦਾਂ ਟਾਈ ਡਾਈ ਹੋਈ ਹੋਈ ਹੈ ਜੀ, ਸਾਰੀ ਟਾਈ ਡਾਈ ਹੋਈ ਹੋਈ ਹੈ ਐਦਾਂ ਜਾਰਜੱਟ ਦੀ ਫੈਬਰਿਕ ਤੇ ਨੀਚੇ ਆਪਾਂ ਮਸ਼ੀਨ ਵਰਕ ਦੇ ਨਾਲ ਦਾ ਤਿਆਰ ਕਰਵਾਇਆ। ਦੇਖੋ ਜਿਹੜਾ ਵਰਕ ਆ ਸਾਰਾ ਮਸ਼ੀਨ ਦਾ ਹੋਇਆ ਹੈਗਾ ਤੇ ਜਾਰਜੱਟ ਫੈਬਰਿਕ ਆਪਣੀ ਸਾਰੀ ਡਾਈ ਹੋਈ ਹੈ। ਇਹਦਾ ਜਿਹੜਾ ਆਪਾਂ ਪਲੇਨ ਬਾਰਡਰ ਇਹ ਨੀਚੇ ਰੱਖਿਆ ਸੀ ਘੇਰੇ ਤੇ, ਪਲੇਨ ਬਾਰਡਰ ਹੀ ਇਦਾਂ ਆਪਾਂ ਨੇ ਰੱਖਿਆ ਬਾਹਾਂ ਤੇ ਤੇ ਵਰਕ ਕਰਵਾਇਆ। ਇਹਦਾ ਦੇਖੋ ਇਹ ਬਾਟਮ ਹੈ ਇਹਦੀ, ਐਵੇਂ ਹੀ ਦੇਖੋ ਪਲੇਨ ਬਾਰਡਰ ਇਹਦੇ ਨੀਚੇ ਮੂਰੀਏ ਦੇ ਉੱਪਰ ਆ ਗਿਆ। ਤੁਸੀਂ ਮੂਰੀਏ ਤੇ ਵੀ ਇਹੀ ਵਰਕ ਕਰਵਾ ਸਕਦੇ ਹੋ ਅਗਰ ਕਰਵਾਉਣਾਗਾ। ਤੇ ਇਹ ਦੇਖੋ ਆਪਣਾ ਘੇਰੇ ਦੇ ਉੱਪਰ ਆ ਗਿਆ, ਬਾਹਾਂ ਦੇ ਉੱਪਰ ਆ ਗਿਆ। ਤੇ ਦੁਪੱਟਾ ਆਪਾਂ ਨੇ ਪਿਓਰ ਚਨੂਨ ਦਾ ਕਰਵਾਇਆ, ਟਾਈ ਡਾਈ ਕਰਵਾਇਆ ਇਦਾਂ ਸਾਰਾ ਦੁਪੱਟਾ। ਤੁਸੀਂ ਆਪਣਾ ਇੱਕ ਕਲਰ ਦਾ ਵੀ ਕਰਵਾ ਸਕਦੇ ਹੋ, ਦੋ ਕਲਰ ਦਾ ਵੀ, ਤੇ ਲੜਾਂ ਤੇ ਜਿਵੇਂ ਡਿਜ਼ਾਈਨਿੰਗ ਪਵਾਉਣੀ ਉੱਦਾਂ ਵੀ ਹਨਾ, ਉਹ ਜਿਵੇਂ ਤੁਹਾਨੂੰ ਪਸੰਦ ਆ ਉਸੇ ਅਕੋਰਡਿੰਗ ਕਰਵਾ ਸਕਦੇ ਹੋ। ਬਾਕੀ ਆਪਣੀ ਚੋਇਸ ਦੇ ਅਕੋਰਡਿੰਗ ਜਿਵੇਂ ਤੁਹਾਨੂੰ ਪਸੰਦ ਹੋਇਆ ਤੁਸੀਂ ਇਹ ਟੈਬੀ ਸਿਲਕ ਤੇ ਵੀ ਕਰਵਾ ਸਕਦੇ ਹੋਗੇ। ਜਿਹੜੀ ਆਹ ਡਿਜ਼ਾਈਨਿੰਗ ਹੈਗੀ ਸਾਰੀ ਇਹ ਟਾਈ ਡਾਈ ਦੀ ਡਿਜ਼ਾਈਨਿੰਗ ਇਹਦੀ ਚੇਂਜ ਵੀ ਕਰ ਸਕਦੇ ਹੋ ਤੇ ਵਰਕ ਜਿਹੜਾ ਆਪਣਾ ਉਹ ਵੀ ਚੇਂਜ ਕਰ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਆਪਣਾ ਸਾਰਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਾਂ ਇਹ ਸੂਟ ਤਿਆਰ ਕਰਵਾਇਆ ਹੈਗਾ ਦੇਖੋ ਬਹੁਤ ਜ਼ਿਆਦਾ ਸੋਹਣਾ ਆਪਾਂ ਨੇ ਸੂਟ ਰੈਡੀ ਕਰਵਾਇਆ ਪਿਓਰ ਕਰੇਪ ਦੀ ਫੈਬਰਿਕ ਦੇ ਉੱਪਰ। ਇਹ ਇਹ ਆਪਣਾ ਹੈਂਡ ਵਰਕ ਦੇ ਵਿੱਚ ਹੀ ਰੈਡੀ ਕਰਵਾਇਆ। ਟਾਈ ਡਾਈ ਤੇ ਹੈਂਡ ਵਰਕ ਦੇਖੋ ਆਪਣਾ ਮਿਕਸ ਹੈਗਾ। ਤੁਹਾਨੂੰ ਸਾਰਾ ਆਪਾਂ ਸਮਝਾਉਣੇ ਆਂਗੇ ਇੱਦਾਂ ਕਿੱਦਾਂ ਆਪਾਂ ਨੇ ਰੈਡੀ ਕਰਵਾਇਆ ਹੈਗਾ।
ਹੈਂਡ ਵਰਕ ਦੇ ਨਾਲ ਰੈਡੀ ਹੋਇਆ ਵੈਸੇ ਆਪਣਾ ਸਾਰਾ ਸੂਟ ਇਹ। ਪਹਿਲਾਂ ਆਪਾਂ ਨੇ ਦੇਖੋ ਆਹ ਸ਼ਰਟ ਦਾ ਕੱਪੜਾ ਤੇ ਆਹ ਆਪਾਂ ਨੇ ਟਾਈ ਡਾਈ ਕਰਵਾ ਆਪਾਂ ਡਾਈ ਕਰਵਾਇਆ ਹੈਗਾ। ਦੇਖੋ, ਸ਼ਰਟ ਵੀ ਆਪਣੀ ਡਾਈ ਹੋਈ ਹੋਈ ਹੈ ਕਰੇਪ ਦੇ ਵਿੱਚ। ਫਿਰ ਆਪਾਂ ਨੇ ਇਹਦਾ ਵਰਕ ਕਰਵਾਇਆ, ਦੇਖੋ ਪੈਚ ਲਗਾ ਕੇ, ਜਿਹੜਾ ਆਪਣਾ ਪੈਚ ਹੈ ਤਿੰਨ ਕਲਰਾਂ ਦਾ ਲੱਗਿਆ ਹੋਇਆ ਹੈਗਾ। ਫਿਰ ਇਹਦੇ ਉੱਪਰ ਸਾਰੀ ਆਊਟਲਾਈਨਿੰਗ ਹੈਂਡ ਵਰਕ ਦੇ ਨਾਲ ਹੋਈ ਹੋਈ ਹੈ। ਸਾਰਾ ਟੋਟਲ ਹੈਂਡ ਵਰਕ ਦੇ ਵਿੱਚ ਦੇਖੋ, ਆਪਾਂ ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ ਆ। ਪੂਰਾ ਹੈਵੀ ਸੂਟ ਆਪਣਾ ਹੈਂਡ ਵਰਕ ਦੇ ਵਿੱਚ ਤਿਆਰ ਹੋਇਆ ਹੈ। ਦੇਖੋ ਇਹ ਏਦਾਂ ਕਾਫੀ ਸੋਹਣਾ ਖੂਬਸੂਰਤ ਆਪਣਾ ਸਾਰੇ ਜਿਹੜੀ ਸ਼ਰਟ ਦਾ ਪੱਲਾ ਗਾ ਆਪਣੀ ਹਿੱਪ ਤੱਕ ਹਨਾ, ਸਾਰਾ ਇਹ ਵਰਕ ਹੈ ਜਿਹੜਾ ਪੂਰਾ ਭਰਿਆ ਭਰਿਆ ਸ਼ਰਟ ਹੋ ਗਈ ਆਪਣੀ। ਵਿੱਚ ਸਿੱਪੀ, ਸਾਰਾ ਮੋਤੀ, ਸਾਰੇ ਆਪਣਾ ਜਿਹੜਾ ਦਬਕਾ ਵਗੈਰਾ ਯੂਜ਼ ਕੀਤਾ ਇਹਦੇ ਵਿੱਚ, ਸਾਰਾ ਹੈਂਡ ਵਰਕ ਦੇ ਨਾਲ ਆਪਾਂ ਨੇ ਜਿਹੜੀ ਪੈਚ ਲਗਾ ਕੇ ਵਰਕ ਕੀਤਾ ਹੈਗਾ। ਇਹਦੇ ਗਲੇ ਦੇ ਉੱਪਰ ਵੀ ਇਦਾਂ ਵਰਕ ਆਊਗਾ, ਦੇਖੋ ਗਲੇ ਦੇ ਉੱਪਰ ਆਹ ਵਾਲਾ ਵਰਕ ਆ ਜਾਊਗਾ ਇਦਾਂ। ਕਾਫੀ ਸੋਹਣਾ ਆਪਣਾ ਸੂਟ ਤਿਆਰ ਹੋਇਆ। ਬਾਹਾਂ ਦੇ ਉੱਪਰ ਦੇਖੋ ਇਦਾਂ ਵਰਕ ਆ ਜਾਊਗਾ ਪੈਚ ਲੱਗ ਕੇ, ਆਹ ਵਾਲਾ ਬਾਹਾਂ ਦੇ ਉੱਪਰ ਵਰਕ ਆ ਜਾਊਗਾ। ਕਾਫੀ ਸੋਹਣਾ ਦੇਖੋ ਆਪਣਾ ਜਿਹੜਾ ਸੂਟ ਹੈ ਇਹ ਤਿਆਰ ਹੋਇਆ। ਤੇ ਉਸ ਤੋਂ ਬਾਅਦ ਦੇਖੋ ਆਪਣੀ ਜਿਹੜੀ ਬਾਟਮ ਆਗੀ, ਬਾਟਮ ਦੇ ਵਿੱਚ ਆਪਾਂ ਟਾਈ ਡਾਈ ਰੱਖੀ ਹੈ। ਦੇਖੋ ਸਾਰੀ ਜਿੰਨੇ ਕਲਰਾਂ ਦਾ ਆਪਾਂ ਨੇ ਪੈਚ ਲਗਾਇਆ, ਓਨੇ ਕਲਰਾਂ ਦੀ ਸਾਰੀ ਬਾਟਮ ਦੇ ਵਿੱਚ ਟਾਈ ਡਾਈ ਬਾਟਮ ਮਿਲੂਗੀ ਆਪਾਂ ਨੂੰ ਸਾਰੀ। ਦੇਖੋ ਇਹ ਵਾਲੀ ਟਾਈ ਡਾਈ ਬਾਟਮ ਮਿਲੂਗੀ। ਇੱਕ ਸੂਟ ਤੁਹਾਨੂੰ ਆਪਾਂ ਹੋਰ ਦਿਖਾ ਦਾਂਗੇ। ਪਹਿਲਾਂ ਆਪਾਂ ਨੇ ਮੋਰਾਂ ਵਾਲਾ ਸੂਟ ਵੀ ਦੋ ਤਿੰਨ ਆਪਣੇ ਸੂਟ ਰੈਡੀ ਹੋਏ ਸੀਗੇ। ਇਹ ਡਿਜ਼ਾਈਨਿੰਗ ਆਪਾਂ ਨੇ ਚੇਂਜ ਕਰਵਾਤੀ। ਦੇਖੋ ਸਾਰਾ ਵਰਕ ਵਗੈਰਾ ਸਾਰਾ ਉਦਾਂ ਹੀ ਹੈ, ਪੈਚ ਵਗੈਰਾ ਸਾਰੇ ਉਦਾਂ ਲੱਗੇ ਹੋਏ ਨੇਗੇ, ਬਸ ਉਹਦੇ ਮੋਰ ਬਣੇ ਹੋਏ ਸੀਗੇ, ਇਹਦੇ ਆਪਣੇ ਇਦਾਂ ਫਲਾਰ ਬਣੇ ਹੋਏ ਨੇਗੇ। ਪਹਿਲਾਂ ਵੀ ਆਪਣੇ ਇਦਾਂ ਟਾਈ ਡਾਈ ਸਲਵਾਰ ਦੇ ਨਾਲ ਤਿਆਰ ਕਰਵਾਇਆ ਸੀ। ਦੇਖੋ ਦੁਪੱਟਾ ਵੀ ਸਾਰਾ ਇਹਦਾ ਟਾਈ ਡਾਈ ਹੈਗਾ, ਸਾਰਾ ਦੁਪੱਟਾ ਦੇਖੋ ਟਾਈ ਡਾਈ ਹੈਗਾ ਇਦਾਂ, ਐਵੇਂ ਦੁਪੱਟਾ ਸਾਰਾ ਇਦਾਂ ਰੈਡੀ ਹੋਇਆ ਹੈਗਾ ਤੇ ਮੋਤੀਆਂ ਵਾਲੀ ਲੇਸ ਦੇ ਨਾਲ ਆਪਾਂ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਆਪਣਾ ਸੂਟ ਦੇਖੋ ਬਣ ਕੇ ਤਿਆਰ ਹੋਇਆ, ਬਹੁਤ ਜ਼ਿਆਦਾ ਸੋਹਣਾ ਖੂਬਸੂਰਤ ਫੁੱਲ ਪਾਰਟੀ ਵੀਅਰ ਸੂਟ ਆਪਣਾ ਰੈਡੀ ਹੋਇਆ ਹੈਗਾ। ਤੁਸੀਂ ਐਦਾਂ ਦੀ ਚੀਜ਼ ਵੀ ਡਿਜ਼ਾਈਨਰ ਦੀ ਲੁੱਕ ਵਾਲੀ ਤਿਆਰ ਕਰਵਾ ਸਕਦੇ ਹੋ। ਦੇਖੋ ਜੇ ਆਪਾਂ ਪਲੇਨ ਦੇ ਉੱਪਰ ਵਰਕ ਦੇ ਨਾਲੋਂ ਹਨਾ, ਦੇਖੋ ਕਿੰਨਾ ਸੋਹਣਾ ਆਪਣਾ ਸੂਟ ਬਣਿਆਗਾ ਇਹ, ਨਾਲ ਤਾਂ ਆਪਣੀ ਵਧੀਆ ਡਿਜ਼ਾਈਨਰ ਲੁੱਕ ਦੇ ਰਿਹਾ ਹੈਗਾ ਤੇ ਨਾਲ ਦੇਖੋ ਆਪਣਾ ਸਾਰਾ ਫੁੱਲ ਪਾਰਟੀ ਵੀਅਰ ਹੈਂਡ ਵਰਕ ਦਾ ਸੂਟ ਤਿਆਰ ਹੋਇਆ ਵਧੀਆ ਹਨਾ, ਡਿਫਰੈਂਟ ਜੀ ਲੁੱਕ ਦੇ ਨਾਲ ਤੁਸੀਂ ਐਦਾਂ ਵੀ ਆਪਣੇ ਸੂਟ ਜਿਹੜੇ ਤਿਆਰ ਕਰਵਾ ਕੇ ਲੈ ਸਕਦੇ ਹੋ। ਪੈਚਾਂ ਦੇ ਕਲਰ ਵਗੈਰਾ ਹਨਾ, ਆਪਣਾ ਵਰਕ ਕੋਈ ਡਿਫਰੈਂਟ ਕਰਵਾਉਣਾਗਾ, ਜਿਵੇਂ ਪਹਿਲਾਂ ਵਾਲੇ ਤੇ ਸਾਡੇ ਤੁਸੀਂ ਜੇ ਲਗਾਤਾਰ ਵੀਡੀਓ ਦੇਖਦੇ ਹੋ ਮੋਰ ਬਣੇ ਹੋਏ ਸੀ ਐਦਾਂ, ਤੁਸੀਂ ਉਦਾਂ ਵੀ ਆਪਣਾ ਹਨਾ ਕੋਈ ਚੀਜ਼ ਜਿਵੇਂ ਤੁਹਾਨੂੰ ਸਾਨੂੰ ਦੱਸ ਕੇ ਉਵੇਂ ਤਿਆਰ ਕਰਵਾ ਕੇ ਲੈ ਸਕਦੇ ਹੋ ਡਿਫਰੈਂਟ ਸਟਾਈਲ ਦੇ ਨਾਲ। ਹਾਂਜੀ, ਜਿਹੜਾ ਆਪਾਂ ਇਹ ਸੂਟ ਰੈਡੀ ਕਰਵਾਇਆ, ਇਹ ਮਸਲੀਨ ਦੀ ਫੈਬਰਿਕ ਹੈਗੀ, ਮਸਲੀਨ ਫੈਬਰਿਕ ਤੇ ਆਪਾਂ ਨੇ ਤਿਆਰ ਕਰਵਾਇਆ। ਦੇਖੋ ਪਹਿਲਾਂ ਤਾਂ ਆਪਾਂ ਨੇ ਇਹਨੂੰ ਇਹ ਡਾਈ ਵਾਲਾ ਆਪਣਾ ਡਾਈ ਵਾਲਾ ਸੂਟ ਤਿਆਰ ਕਰਵਾਇਆ ਮਸਲੀਨ ਤੇ। ਪਹਿਲਾਂ ਤਾਂ ਆਪਾਂ ਇਹਦੇ ਫੈਬਰਿਕ ਨੂੰ ਆਪਾਂ ਡਾਈ ਕਰਵਾਇਆ। ਦੇਖੋ ਇਦਾਂ ਆਹ ਵਾਲੇ ਜਿਹੜੇ ਜੈਪੁਰੀ ਸਰਕਲ ਜਿਹੇ ਨੇ, ਫਿਰ ਆਪਾਂ ਕੱਲਾ ਫਰੰਟ ਫਰੰਟ ਡਾਈ ਕਰਵਾਇਆ ਸ਼ਰਟ ਦਾ ਇਦਾਂ। ਬੈਕ ਸਾਈਡ ਤਾਂ ਇਹਦੀ ਪਲੇਨ ਆ ਗਈ, ਸਾਰੇ ਸੂਟ ਦੀ ਬੈਕ ਸਾਈਡ ਪਲੇਨ ਆ ਗਈ, ਕੱਲਾ ਫਰੰਟ ਆਪਾਂ ਨੇ ਇਹਦਾ ਡਾਈ ਕਰਵਾਇਆ। ਦੇਖੋ ਇਹਦਾ ਜੈਪੁਰੀ ਡਾਟਸ ਦੇ ਨਾਲ ਆਪਾਂ ਨੇ ਡਾਈ ਕਰਵਾਇਆ ਸਾਰਾ ਇਹ ਐਵੇਂ। ਫਿਰ ਦੇਖੋ ਆਪਾਂ ਨੇ ਰਸਟ ਕਲਰ ਜ਼ਿਆਦਾ ਇਹਦੇ ਵਿੱਚ ਰੱਖ ਕੇ, ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਵਰਕ ਦਿਖਾ ਦਿੰਦੇ ਆ। ਐਦਾਂ ਦੇਖੋ ਇਹਦੇ ਫਲਾਰ ਜੇ ਬਣੇ ਹੋਏ ਨੇਗੇ, ਘੇਰੇ ਦੇ ਉੱਪਰ ਵੇਲ ਆ ਗਈ, ਵੱਡਾ ਫਲਾਰ ਇੱਕ ਦੇਖੋ ਇੱਧਰ ਆ ਗਿਆ ਆਪਣੀ ਹਿੱਪ ਦੇ ਉੱਪਰ, ਇੱਧਰ ਚਾਕ ਦੇ ਉੱਪਰ ਆ ਗਿਆ, ਹਿੱਪ ਤੱਕ ਉੱਪਰ ਤੱਕ ਆ ਗਿਆ ਇਹ, ਇੱਥੇ ਤੱਕ ਵਰਕ ਆ ਗਿਆ। ਦੇਖੋ ਇਹਦਾ ਉਰੇ ਤੱਕ ਵਰਕ ਆ ਗਿਆ ਸਾਰਾ। ਬਹੁਤ ਹੀ ਜ਼ਿਆਦਾ ਸੋਹਣੀ ਫਿਨਿਸ਼ਿੰਗ ਮਿਲੂ ਤੁਹਾਨੂੰ ਵਰਕ ਦੀ। ਦੇਖੋ, ਕਾਫੀ ਸੋਹਣਾ ਤੇ ਖੂਬਸੂਰਤ ਆਪਣਾ ਵਰਕ ਹੋਇਆ ਹੈਗਾ। ਕਦੇ ਕਿਸੇ ਵੀ ਤੁਸੀਂ ਵਰਕ ਦੇ ਵਿੱਚ ਸਾਡੇ ਦੇ ਵਿੱਚ ਕੋਈ ਕਮੀ ਨਹੀਂ ਕੱਢ ਸਕਦੇ। ਕਾਫੀ ਤੁਹਾਨੂੰ ਖੂਬਸੂਰਤ ਕਲੀਅਰ ਸਾਰਾ ਵਰਕ ਮਿਲੂਗਾ। ਇਹ ਵਰਕ ਦੀ ਫਿਨਿਸ਼ਿੰਗ ਤੁਹਾਨੂੰ ਪੂਰੀ ਵਧੀਆ ਮਿਲੂਗੀ। ਬਹੁਤ ਜ਼ਿਆਦਾ ਸੋਹਣਾ ਸੂਟ ਦੇਖੋ ਆਪਣਾ ਤਿਆਰ ਹੋਇਆ ਹੈਗਾ। ਕਾਫੀ ਸੋਹਣਾ ਬਣਿਆ ਹੈਗਾ ਸੂਟ। ਪਹਿਲਾਂ ਆਪਾਂ ਨੇ, ਤੁਸੀਂ ਪਲੇਨ ਦੇ ਉੱਪਰ ਵੀ ਕਰਵਾ ਸਕਦੇ ਹੋ, ਵੈਸੇ ਆਪਾਂ ਇਹਨੂੰ ਡਾਈ ਕਰਵਾਇਆ ਪਹਿਲਾਂ, ਫਿਰ ਆਪਾਂ ਨੇ ਰੈਡੀ ਕਰਵਾਇਆ ਸੂਟ। ਇਹ ਵਾਲਾ ਦੇਖੋ, ਇਹਦੀ ਬਾਂਹ ਦੇ ਉੱਪਰ ਵਰਕ ਆ ਗਿਆ। ਜਿਵੇਂ ਵੇਲ ਘੇਰੇ ਦੇ ਉੱਪਰ ਬਣੀ ਹੋਈ ਹੈਗੀ, ਉਦਾਂ ਹੀ ਆਪਾਂ ਇਹਦੀ ਬਾਂਹ ਦੇ ਉੱਪਰ ਕਰਵਾਈ। ਦੇਖੋ, ਇਹ ਵਾਲੀ ਬਾਂਹ ਦੇ ਉੱਪਰ। ਤੇ ਇਹਦੇ ਨਾਲ ਆਪਣੀ ਜਿਹੜੀ ਬਾਟਮ ਆਪਾਂ ਨੇ ਦੇਖੋ ਇਹਦਾ ਪਲੇਨ ਹੀ ਆ। ਸਾਰਾ ਸੂਟ ਆਪਾਂ ਨੇ ਪਲੇਨ ਡਾਈ ਕਰਵਾਇਆ ਹੈਗਾ। ਤੁਸੀਂ ਚਾਹੋ ਤਾਂ ਇਹਨੂੰ ਸਾਰੇ ਸੂਟ ਨੂੰ ਤੁਸੀਂ ਇਦਾਂ ਡਾਈ ਕਰਵਾ ਸਕਦੇ ਹੋ। ਇਹ ਤਾਂ ਆਪਾਂ ਨੇ ਦੇਖੋ ਜਿਵੇਂ ਕਸਟਮਰ ਨੇ ਆਪਾਂ ਨੂੰ ਕਿਹਾ ਸੀ, ਇਕੱਲਾ ਫਰੰਟ ਫਰੰਟ ਆਪਾਂ ਨੇ ਡਾਈ ਕਰਵਾਇਆ ਹੈਗਾ। ਉਸ ਤੋਂ ਬਾਅਦ ਆਪਾਂ ਦਾ ਬੈਕ ਸਾਈਡ ਵੀ ਆਪਾਂ ਇਹਦੀ ਪਲੇਨ ਰੱਖੀ ਹੈਗੀ ਤੇ ਆਪਾਂ ਇਹਦੀ ਬਾਟਮ ਵੀ ਪਲੇਨ ਰੱਖੀ ਆ। ਤੁਸੀਂ ਚਾਹੋ ਤਾਂ ਜਿਵੇਂ ਅਸੀਂ ਆਹ ਸਾਰਾ ਡਾਈ ਕਰਵਾਇਆ ਸੂਟ, ਸਾਰਾ ਸੂਟ ਇਦਾਂ ਹੀ ਡਾਈ ਕਰਵਾ ਸਕਦੇ ਹੋ, ਫਿਰ ਆਪਣਾ ਵਰਕ ਕਰਵਾ ਕੇ ਲੈ ਸਕਦੇ ਹੋ। ਦੇਖੋ, ਬਾਹਾਂ ਦੀ ਬਹੁਤ ਸੋਹਣਾ ਆਪਣੇ ਵਰਕ ਹੋਇਆ ਹੈਗਾ। ਤੇ ਨਾਲ ਇਹਦੇ ਦੁਪੱਟਾ ਹੈਗਾ ਜਿਹੜਾ ਆਪਾਂ ਨੇ ਦੇਖੋ ਰਸਟ ਕਲਰ ਦਾ ਰੱਖਿਆ ਹੈਗਾ। ਆਪਣੇ ਸੈਂਟਰ ਦੇ ਵਿੱਚੋਂ ਸਾਰਾ ਦੁਪੱਟਾ ਰਸਟ ਰੱਖਿਆ ਹੈਗਾ, ਕਿਉਂਕਿ ਰਸਟ ਕਲਰ ਆਪਾਂ ਨੇ ਜ਼ਿਆਦਾ ਪਵਾਇਆ ਸੀ। ਸੁਪਰ ਨੈਟ ਵਾਲਾ ਦੁਪੱਟਾ ਹੈਗਾ, ਨਾਲ ਇਹਦੇ ਆਪਾਂ ਨੇ ਰਸਟ ਕਰਵਾਇਆ। ਦੇਖੋ, ਇਹਨੂੰ ਰਸਟ ਕਲਰ ਦਾ ਕਰਵਾ ਕੇ ਫੋਰ ਸਾਈਡ ਆਪਾਂ ਨੇ ਸੂਟ ਨਾਲ ਦਾ ਕਲਰ ਰੱਖਿਆ ਹੈਗਾ। ਬਾਕੀ ਫਿਰ ਫੋਰ ਸਾਈਡ ਇਹਦੇ ਦੇਖੋ ਕੱਟ ਵਰਕ ਹੋਇਆ ਹੈਗਾ, ਰਸਟ ਕਲਰ ਦੇ ਨਾਲ ਹੀ ਆਪਣਾ ਕੱਟ ਵਰਕ ਆ ਗਿਆ। ਬਹੁਤ ਜ਼ਿਆਦਾ ਸੋਹਣਾ ਵਧੀਆ ਆਪਣਾ ਖੂਬਸੂਰਤ ਸੂਟ ਤਿਆਰ ਹੋਇਆ ਹੈਗਾ। ਬਿਲਕੁਲ ਨਵਾਂ ਡਿਜ਼ਾਈਨ ਆਪਾਂ ਨੇ ਟਾਈ ਡਾਈ ਵਾਲਾ ਮਸਲੀਨ ਫੈਬਰਿਕ ਤੇ ਰੈਡੀ ਕਰਵਾਇਆ ਹੈਗਾ। ਤੁਸੀਂ ਇਹਨੂੰ ਆਪਣਾ ਜਾਰਜੱਟ ਫੈਬਰਿਕ ਤੇ ਵੀ ਕਰਵਾ ਸਕਦੇ ਹੋ, ਟੈਬੀ ਸਿਲਕ ਤੇ ਵੀ ਕਰਵਾ ਸਕਦੇ ਹੋ, ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਤੁਸੀਂ ਆਪਣਾ, ਜਿਵੇਂ ਤੁਹਾਨੂੰ ਕੋਈ ਡਿਜ਼ਾਈਨ ਹੋਰ ਪਸੰਦ ਹੋਇਆ, ਹੋਰ ਡਿਜ਼ਾਈਨ ਦੇ ਨਾਲ ਤੁਸੀਂ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਇਹ ਸੂਟ ਆਪਾਂ ਨੇ ਤਿਆਰ ਕਰਵਾਇਆ, ਦੇਖੋ ਬਿਲਕੁਲ ਡਿਫਰੈਂਟ ਸਟਾਈਲ ਦੇ ਨਾਲ ਆਪਾਂ ਨੇ ਰੈਡੀ ਕਰਵਾਇਆ ਇਹ ਸੂਟ। ਮਸਲੀਨ ਫੈਬਰਿਕ ਤੇ ਆਪਾਂ ਨੇ ਡਾਈ ਕਰਵਾਇਆ ਹੈ। ਇਹ ਵੀ ਆਪਣਾ ਟਾਈ ਡਾਈ ਵਾਲਾ ਹੀ ਡਿਜ਼ਾਈਨ ਹੈਗਾ। ਇਹ ਐਦਾਂ ਆਪਾਂ ਮਾਊਸ ਜਿਹਾ ਸ਼ੇਡ ਆ ਜਿਹੜਾ, ਲਾਈਟ ਮਾਊਸ ਜਿਹਾ ਜਿਹੜਾ ਆਪਾਂ ਨੇ ਤਿਆਰ ਕਰਵਾਇਆ। ਦੇਖੋ, ਇਹਦਾ ਇਹ ਆਪਣੇ ਡਾਈ ਕਰਵਾਇਆ ਮਸਲੀਨ ਫੈਬਰਿਕ ਦੇ ਵਿੱਚ। ਪਹਿਲਾਂ ਮੈਂ ਤੁਹਾਨੂੰ ਸਾਰਾ ਇਹਦਾ ਦਿਖਾ ਦਿੰਦੀ ਹਾਂ ਪੈਟਰਨ। ਇਹ ਆਪਾਂ ਦੇਖੋ ਇਹਦੀ ਬਾਟਮ ਆ ਜਿਹੜੀ, ਇਦਾਂ ਪੱਤੇ ਜਿਹੇ ਤਿਆਰ ਕਰਵਾਏ ਨੇ ਬਾਟਮ ਦੇ ਉੱਪਰ। ਦੇਖੋ, ਸਾਰੀ ਬਾਟਮ ਦੇ ਉੱਪਰ ਆਪਾਂ ਆਹ ਵਾਲੇ ਗ੍ਰੀਨ ਜੇ ਤੇ ਮਹਿੰਦੀ ਜਿਹੇ ਪੱਤੇ ਜੇ ਆਪਾਂ ਇਦਾਂ ਕਰਵਾਏ ਨੇ। ਇਹਨਾਂ ਨਾਲ ਦਾ ਫਿਰ ਵਰਕ ਆ ਦੇਖੋ ਜਿਹੜਾ ਸ਼ਰਟ ਦੇ ਉੱਪਰ ਹੋਇਆ ਹੈਗਾ। ਇਹ ਵਾਲਾ ਜਿਹੜਾ ਵਰਕ ਆ ਦੇਖੋ ਸ਼ਰਟ ਦੇ ਉੱਪਰ ਇਦਾਂ ਗਲੇ ਦੇ ਉੱਪਰ, ਇਦਾਂ ਸਾਰੀਆਂ ਬਾਹਾਂ ਦੇ ਉੱਪਰ, ਸਾਰੀ ਬਾਂਹ ਭਰੀ ਹੋਈ ਹੈ ਵਰਕ ਦੇ ਨਾਲ ਤੇ ਗਲੇ ਦੇ ਉੱਪਰ ਵਰਕ। ਟਾਈ ਡਾਈ ਵਾਲਾ ਆਪਣਾ ਬਿਲਕੁਲ ਡਿਫਰੈਂਟ ਜਿਹਾ ਡਿਜ਼ਾਈਨ ਹੈ ਦੇਖੋ ਇਹ ਇਦਾਂ। ਤੇ ਨਾਲ ਦੇਖੋ ਇਹ ਵਾਲਾ ਮਸਲੀਨ ਦਾ ਹੀ ਇਹਦਾ ਦੁਪੱਟਾ ਹੈਗਾ। ਇਹਦੇ ਵਿੱਚ ਵੀ ਦੇਖੋ ਸਾਰੇ ਆਪਣੇ ਇਦਾਂ ਪੱਤੇ ਜਿਹੇ ਬਣੇ ਹੋਏ ਨੇ। ਸਾਰਾ ਦੁਪੱਟਾ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਹੈਗੀ।
ਸਾਰੇ ਦੇਖੋ ਇਦਾਂ ਹੀ ਇਹ ਪੱਤੇ ਜਿਹਦੇ ਵਿੱਚ ਬਣੇ ਹੋਏ, ਜਿਵੇਂ ਦੇਖੋ ਬਾਟਮ ਦੇ ਉੱਪਰ ਪੱਤੇ ਜਾਣਗੇ, ਉਦਾਂ ਹੀ ਸਾਰੇ ਦੇਖੋ ਪੱਤੇ ਦੇ ਬਣੇ ਹੋਏ ਨੇਗੇ ਦੁਪੱਟੇ ਦੇ ਉੱਪਰ ਸਾਰੇ। ਆਹ ਸੇਮ ਡਿਜ਼ਾਈਨ ਦੁਪੱਟੇ ਵਾਲਾ ਆਪਣਾ ਬਾਟਮ ਦੇ ਉੱਪਰ ਹੈਗਾ, ਸੇਮ ਬਾਟਮ ਦਾਗਾ, ਸੇਮ ਹੀ ਆਪਣਾ ਦੁਪੱਟੇ ਦੇਗਾ। ਨਾਲ ਦੇਖੋ ਆਪਾਂ ਇਹਦੇ ਔਰਗੈਂਜ਼ਾ ਦੀ ਲੈਸ ਲਗਾ ਕੇ ਇਦਾਂ ਦੇ ਆਪਾਂ ਫਿਨਿਸ਼ਿੰਗ ਦਿੱਤੀ ਹੈ। ਕਾਫੀ ਸੋਹਣਾ ਦੇਖੋ ਆਪਣਾ ਸੂਟ ਬਣ ਕੇ ਤਿਆਰ ਹੋਇਆ ਹੈਗਾ। ਟਾਈ ਡਾਈ ਦੇ ਵਿੱਚ ਤੁਸੀਂ ਐਦਾਂ ਵੀ ਡਿਫਰੈਂਟ ਡਿਜ਼ਾਈਨ ਦੇ ਨਾਲ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਿੰਨਾ ਸੋਹਣਾ ਦੇਖੋ ਖੂਬਸੂਰਤ ਵਧੀਆ ਪਾਰਟੀ ਵੇਅਰ ਗਰਮੀ ਦੇ ਲਈ ਆਪਣੇ ਤਿਆਰ ਕਰਵਾਉਣਾ ਹਨਾ ਇਹੋ ਜਿਹਾ ਸੂਟ ਗਰਮੀਆਂ ਦੇ ਵਿੱਚ। ਜੇਕਰ ਹੁਣ ਤੁਸੀਂ ਅੱਗੇ ਆਪਣਾ ਪਾਰਟੀ ਵੇਅਰ ਸੂਟ ਤਿਆਰ ਕਰਵਾਉਣਾ ਹੈ, ਤੁਸੀਂ ਟੈਬੀ ਸਿਲਕ ਦਾ ਹੀ ਕਰਵਾ ਸਕਦੇ ਹੋ, ਜਾਰਜਟ ਤੇ ਸੇਮ ਡਿਜ਼ਾਈਨਿੰਗ ਕਰਵਾ ਸਕਦੇ ਹੋ। ਜਿਵੇਂ ਤੁਹਾਨੂੰ ਪਸੰਦ ਹੋਈ ਉਸੇ ਅਕੋਰਡਿੰਗ ਆਪਣਾ ਕਲਰ ਸਿਲੈਕਟ ਕਰ ਸਕਦੇ ਹੋਗੇ, ਆਪਣੀ ਡਿਜ਼ਾਈਨਿੰਗ। ਇਹ ਵਰਕ ਤੁਸੀਂ ਕੱਲਾ ਅਸੀਂ ਕਰਵਾਇਆ ਕੱਲਾ ਗਲੇ ਤੇ ਬਾਹਾਂ ਦੇ ਉੱਪਰ ਹੈਵੀ ਵਰਕ ਹੋਇਆ ਹੈਗਾ। ਤੁਸੀਂ ਆਪਣਾ ਨਾਲ ਦਾ ਘੇਰੇ ਵਗੈਰਾ ਦੇ ਵਿੱਚ ਬੂਟੀ ਵਗੈਰਾ ਕੁਝ ਐਦਾਂ ਦੀ ਐਡ ਕਰਵਾ ਸਕਦੇ ਹੋ। ਸੇਮ ਡਿਜ਼ਾਈਨਿੰਗ ਦੁਪੱਟੇ ਦੀ ਵੀ ਉਹੀ ਹੈ ਤੇ ਆਪਣੇ ਬਾਟਮ ਦੀ ਵੀ ਉਹੀ ਹੈ ਟਾਈ ਡਾਈ ਦੀ। ਤੁਸੀਂ ਜਿਵੇਂ ਤੁਹਾਨੂੰ ਪਸੰਦ ਹੋਇਆ ਉਸੇ ਅਕੋਰਡਿੰਗ ਸਾਰਾ ਸੂਟ ਆਪਣਾ ਤਿਆਰ ਕਰਵਾ ਕੇ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ ਤੇ ਆਪਾਂ ਸਾਰੇ ਵਰਕ ਵਗੈਰਾ ਦੀ ਡਿਟੇਲ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕੇ ਆਂਗੇ ਵੀ ਕਿੱਦਾਂ ਦਾ ਫੈਬਰਿਕ ਆਪਾਂ ਲਾਇਆ, ਕਿੱਦਾਂ ਤੁਸੀਂ ਵਰਕ ਨੂੰ ਇਹਦੇ ਵਿੱਚ ਐਡ ਕਰਵਾ ਕੇ, ਸਕਿਪ ਕਰਵਾ ਕੇ ਹਨਾ, ਕਿੱਦਾਂ ਤੁਸੀਂ ਚੇਂਜ ਕਰਕੇ ਆਪਣਾ ਸੂਟ ਜਿਹੜਾ ਤਿਆਰ ਕਰਵਾ ਕੇ ਲੈ ਸਕਦੇ ਹੋ। ਕਲਰ ਦੀ ਜਿਹੜੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈਗੀ, ਜਿਹੜੀ ਫੈਬਰਿਕ ਦੀ ਚੁਆਇਸ ਉਹ ਵੀ ਤੁਹਾਡੀ ਆਪਣੀ ਹੈ। ਜੇਕਰ ਅਸੀਂ ਕਿਸੇ ਹੋਰ ਫੈਬਰਿਕ ਤੇ ਤਿਆਰ ਕਰਵਾਇਆ, ਤੁਹਾਨੂੰ ਕੋਈ ਹੋਰ ਫੈਬਰਿਕ ਪਸੰਦ ਆ, ਤਾਂ ਤੁਸੀਂ ਫੈਬਰਿਕ ਚੇਂਜ ਕਰਕੇ ਆਪਣਾ ਵਰਕ ਉਹੀ ਸੇਮ ਰੱਖ ਸਕਦੇ ਹੋ। ਵਰਕ ਦੇ ਵਿੱਚ ਐਡ ਸਕਿਪ ਕਰਵਾਉਣਾ, ਦੁਪੱਟੇ ਦੇ ਵਿੱਚ ਕੁਛ ਹੈ ਨਾ ਤੁਸੀਂ ਆਪਣਾ ਚੇਂਜ ਕਰਵਾਉਣਾਗਾ, ਤਾਂ ਉਦਾਂ ਹੀ ਜਿਵੇਂ ਤੁਸੀਂ ਚਾਹੋ ਆਪਣਾ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ ਤੇ ਆਪਣਾ ਆਰਡਰ ਜਿਹੜਾ ਸਾਨੂੰ ਸਕਰੀਨਸ਼ਾਟ ਭੇਜ ਕੇ WhatsApp ਤੇ ਕਰ ਸਕਦੇ ਹੋ। ਸਕਰੀਨ ਦੇ ਉੱਪਰ ਸਾਡਾ WhatsApp number ਆਉਂਦਾ ਛੇ ਦੋ ਤਿੰਨ ਨੌਂ ਇੱਕ ਛੇ ਅੱਠ ਨੌਂ ਜ਼ੀਰੋ ਜ਼ੀਰੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਆਪਾਂ ਹੁਣ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।